ਸਾਸਰੀ ਗਾਲ ਜੀ ਤੁਸੀਂ ਦੇਖ ਰਹੇ ਹੋ ਸ਼ਿਰੇ ਪੰਜਾਬ ਨਿਊਜ਼ ਸੈਨਾ ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਆ ਗੱਲ ਕਰਦੇ ਆ ਕਿ ਅੱਜ ਕੱਲ ਜਿਹੜੇ ਕਿਨਰ ਨੇ ਉਹ ਕੁਝ ਕੁਝ ਐਸੀਆਂ ਹਰਕਤਾਂ ਕਰ ਰਹੇ ਨੇ ਕਿ ਪੂਰੇ ਕਿੰਨਰ ਸਮਾਜ ਨੂੰ ਬਦਨਾਮ ਹੋਣਾ ਪੈ ਰਿਹਾ ਜੀ ਹਾਂ ਐਸੇ ਇੱਕ ਮਾਮਲਾ ਜਿਹੜਾ ਆ ਉਹ ਮੁਹਾਲੀ ਤੋਂ ਸਾਹਮਣੇ ਆਇਆ ਜਿੱਥੇ ਇੱਕ ਕਿੰਨਰ ਵੱਲੋਂ ਜਿਹੜਾ ਆ ਪਹਿਲਾਂ ਤਾਂ ਲੋਕਾਂ ਨੂੰ ਉਹਨਾਂ ਦੇ ਨਾਲ ਪਹਿਲਾਂ ਸਰੀਰਕ ਸੰਬੰਧ ਬਣਾਏ ਜਾਂਦੇ ਸਨ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਬਲੈਕਮੇਲ ਕਰਕੇ ਤਾਂ ਵੱਡੀ ਅਤੇ ਮੋਟੀ ਰਕਮ ਜੜੀਆ ਉਹ ਹਾਸਲ ਕੀਤੀ ਜਾਂਦੀ ਹੈ ਤਾਂ ਜਦੋਂ ਇਸ ਬਾਰੇ ਮੁਹਾਲੀ ਪੁਲਿਸ ਨੂੰ ਪਤਾ ਚੱਲਦਾ ਹੈ ਤਾਂ ਪੁਲਿਸ ਤੁਰੰਤ ਮੌਕੇ ਤੇ ਜਾ ਕੇ ਇਸ ਕਿੰਨਰ ਆ ਕਬਜ਼ੇ ਦੇ ਵਿੱਚ ਲੈ ਲੈਂਦੀ ਹੈ ਗ੍ਰਿਫਤਾਰ ਕਰ ਲੈਂਦੀ ਹੈ ਤਾਂ ਇੱਕੋ ਬ੍ਰਿੱਕੀ ਦੇ ਨਾਲ ਜਿਹੜੀ ਆ ਹੁਣ ਪੁਸ਼ਗਿਸ਼ ਕੀਤੀ ਜਾ ਰਹੀ ਹੈ ਕਿ ਆਖਰਕਾਰ ਕਿੰਨੇ ਲੋਕਾਂ ਨੂੰ ਜਿਹੜਾ ਇਸ ਨੇ ਸ਼ਿਕਾਰ ਬਣਾਇਆ ਤਾਂ ਪੁਲਿਸ ਵੱਲੋਂ ਜਿਹੜੇ ਵੱਡੇ ਖੁਲਾਸੇ ਵੀ ਕੀਤੇ ਗਏ ਨੇ ਔਰ ਨਾਲ ਦੀ ਨਾਲ ਇਹ ਵੀ ਕਿਹਾ ਗਿਆ ਕਿ ਜਿਨ੍ਹਾਂ ਲੋਕਾਂ ਦੇ ਨਾਲ ਇਹਨਾਂ ਵੱਲੋਂ ਕੁਝ ਐਸੀਆਂ ਗਲਤ ਹਰਕਤਾਂ ਕੀਤੀਆਂ ਗਈਆਂ ਨੇ ਤਾਂ ਉਹ ਲੋਕ ਪੁਲਿਸ ਨੂੰ ਆੜ ਕੇ ਜਿਹੜਾ ਸੂਚਿਤ ਕਰਨ ਤਾਂ ਜੋ ਕਿ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋ ਸਕੇ ਕਿ ਹਦਾਇਤਾਂ ਦੇ ਅਨੁਸਾਰ ਜੋ ਸ਼ਹਿਰ ਕੇ ਜੋ ਬਿਜ਼ੀ ਇਲਾਕੇ ہیں ਜਿਸ ਤਰ੍ਹਾਂ ਕਿ 3B2 మార్కెਟ ਹੈ ਔਰ اور مارکیٹس ہیں وہاں پہ ਆਪਣੀ ਡੋਮਿਨੈਂਸ ਮੇਨਟੇਨ ਕਰਕੇ ਰੱਖਦੇ ہیں وہاں پہ ਨਾਕਾਬੰਦੀ ਕਰਤੇ ہیں ਔਰ ਪਟੋਲਿੰਗ ਕੀਤੀ ਜਾਂਦੀ ਹੈ और इसी दौरान हमें कुछ कंप्लेंट्स वगैरह भी रिसीव हमने की कि उस इलाके में कुछ ट्रांसजेंडर प्रोस्टिट्यूशन का काम करते हैं और फिर जो भोले भाले लोग हैं उनके साथ शरीरक संबंध बनाकर उनकी वीडियोस बनाकर उस वीडियोस को ब्लैकमेल करते हैं वीडियोस के माध्यम से और पैसे एक्स्टॉट करते हैं उनसे तो इसके संबंध में हमारे को जब एक सीक्रेट इंफॉर्मेशन मिली कल रात को कि इस तरह के एक तो, आ, है

जो इसके मोबाइल फोन वगैरह में जो हमारे पास कंटेंट है उसको भी हम देखेंगे टेक्निकली इसको चेक और देखेंगे और इसके अलावा जो है इस चीज़ के, को भी यही अपील करते हैं कि वो आकर अपने कंप्लेंट दें ताकि जो जिनके साथ ये क्राइम हुआ है वो जो क्रिमिनल्स हैं उनके खिलाफ जो बनती कार्रवाई वो की जा सके काम का ये मोहाली का ही रहने वाला इसकी 25, आ, पुमर्ण, पुमर्ण। गैल भी है ये, ये जी डिमांड लेकर इसकी अच्छे से पूछगी इंटरोगेशन प्रॉपर होगी अपील लोगों से यही है कि जो इस चीज के, है, के है, वो डरे मत वो आके हमें इस चीज के बारे में बताए उनकी जो सीक्रेसी है वो मेंटेन की जाएगी और जिन्होंने ये इनके साथ एक्सटॉर्शन की है उनके खिलाफ हम बनती कार्रवाई करेंगे ਨਵੀਂ ਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ ਸ਼ੇਰ-ਏ-ਪੰਜਾਬ ਨਿਊ ਚੈਨਲ ਔਰ ਇਸ ਚੈਨਲ ਨੂੰ ਲਾਈਕ ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਕਿ ਸਮੇਂ-ਸਮੇਂ ਸੇਰੇ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ ਸ਼ੇਰ-ਏ-ਪੰਜਾਬ ਨਿਊ ਚੈਨਲ